ਆਵੋ ਭੈਣੇ ਗਲ ਮਿਲੈ ਅੰਕ ਸਹੇਲੜੀਆਂ। ਅੰਕ, ਅੰਕ, ਅੰਗ, ਅੰਕ ਸਹੇਲੜੀਆਂ। ਇਸ ਤਰ੍ਹਾਂ ਮਿਲੀਏ ਕਿ ਜਿਸ ਤਰ੍ਹਾਂ ਤੂੰ ਮੇਰਾ ਅੰਗ ਹੁੰਦੀ ਹੁੰਦੀ ਹੈ ਤੇ ਮੈਂ ਤੇਰਾ ਅੰਗ ਹੁੰਦੀ। ਤੇ ਚੱਲ ਹੁਣ ਬੈਠ, ਆਪਾਂ ਮਿਲ ਕੇ ਆਪਣੇ ਸਮਰੱਥ ਕੰਤ ਕੀ, ਉਹ ਸੁੱਚੇ ਸੁੱਚੇ ਮਾਹੀਏ ਦੀ ਗੱਲਾਂ ਕਰੀਏ, ਗੱਲਾਂ ਕਰੀਏ। ਕਿਉਂ ਕਿਉਂ ਗੱਲਾਂ ਕਰਨੀਆਂ ਉਹਦੀਆਂ? Anybody? Why to talk about him? What's the need? Why it is most important to bring him into our consciousness? Why, what is the need to bring him into our consciousness? To bring him into our consciousness means to unite with him. Why to unite with him? Because by separating from him, we separate ourselves from the source, from our roots, and hence all the problems. ਠੀਕ ਠੀਕ ਹੈ ਜੀ, ਕਿ ਜਦੋਂ ਆਪਾਂ ਉਹਦੇ ਨਾਲੋਂ ਵਿਛੜ ਜਾਂਦੇ ਹਾਂ ਤੇ ਆਪਾਂ ਆਪਣੀ ਜੜ੍ਹਾਂ ਨਾਲੋਂ ਵਿਛੜ ਜਾਂਦੇ ਹਾਂ। ਉਹ ਜੜ੍ਹਾਂ ਜਿਹੜੀਆਂ ਰੋਜ਼ ਤਾਜ਼ਾ ਰੱਖਦੀਆਂ ਸੀ, ਹਰ ਪਲ ਨਵੀਂ ਖੁਰਾਕ ਭੇਜਦੀਆਂ ਸੀ ਉੱਪਰ ਦਰਖਤ ਨੂੰ, ਜਿਹਦਾ ਕਰਕੇ ਦਰਖਤ ਹਰਾ ਭਰਿਆ ਫੁੱਲਾਂ ਫਲਾਂ ਵਾਲਾ, ਉਹਨੂੰ ਹੁਣ ਉਹ ਤਾਕਤ ਨਹੀਂ ਮਿਲ ਰਹੀ। ਤੇ ਹੁਣ ਉਹ ਜਦੋਂ ਆਪਾਂ ਆਪਣੇ ਜੜ੍ਹਾਂ ਨਾਲ ਜੁੜ ਜਾਂਦੇ ਹਾਂ ਤੇ ਫਿਰ ਆਪਾਂ ਹਾਂ ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ, ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਂ।
ਉਹਦੇ ਵਿੱਚ ਸਾਰੇ ਗੁਣ ਹਨ ਤੇ ਮੇਰੇ ਵਿੱਚ ਸਾਰੇ ਔਗਣ। ਜੀ ਕੋਈ ਗੁਣਾਂ ਵਾਲੀ ਗੱਲ ਹੈ ਇਹਦੇ ਵਿੱਚ? ਹੰਕਾਰ ਵਿੱਚ ਰਹਿਣਾ, ਗੁੱਸੇ 'ਚ ਰਹਿਣਾ ਔਰ ਸਰੀਰਾਂ ਦੇ ਸੁਪਨਿਆਂ ਵਿੱਚ ਰਹਿਣਾ ਔਰ ਲਾਲਚ ਵਿੱਚ ਰਹਿਣਾ, ਕੋਈ ਗੁਣ ਹੈ ਇਹਨਾਂ ਚੀਜ਼ਾਂ 'ਚ? ਸਭ ਔਗਣ। ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਂ। ਜੇ ਜ਼ਿੰਦਗੀ ਸਭ ਤਰ੍ਹਾਂ ਦੀਆਂ ਨਿਆਮਤਾਂ ਨਾਲ ਝੋਲੀਆਂ ਭਰੀ ਬੈਠੀ ਹੈ, ਜੋ ਵੀ ਕੋਈ ਮੰਗਦਾ ਹੈ ਉਹ ਉਸ ਨੂੰ ਦੇ ਦਿੰਦੀ ਹੈ। ਪੈਸਾ ਮੰਗਦਾ ਹੈ, ਪੈਸੇ ਦੇ ਪਿੱਛੇ ਕੋਈ ਪੈਂਦਾ, ਪੈਸਾ ਉਹ ਇਕੱਠੇ ਕਰ ਲੈਂਦਾ। ਕੋਈ ਸਿਆਸੀ ਤਾਕਤ ਦੇ ਪਿੱਛੇ ਪੈਂਦਾ, ਉਹ ਸਿਆਸੀ ਤਾਕਤ ਬਣ ਜਾਂਦਾ। ਕੋਈ ਮਸ਼ਹੂਰੀ ਦੇ ਪਿੱਛੇ ਪੈਂਦਾ, ਉਹ ਮਸ਼ਹੂਰ ਹੋ ਜਾਂਦਾ। ਕੋਈ ਸਿਆਣੇ ਆਦਮੀਆਂ, ਦੁਨੀਆ ਭਰ ਦੇ ਸਿਆਣੇ ਆਦਮੀਆਂ ਦੀ ਸਫਾ ਵਿੱਚ ਸ਼ਾਮਲ ਹੋਣਾ ਚਾਹੁੰਦਾ, ਉਹ ਉਹ ਬਣ ਜਾਂਦਾ। ਜੋ ਵੀ ਕੋਈ ਚਾਹੁੰਦਾ, ਜ਼ਿੰਦਗੀ ਉਹੀ ਉਹਨੂੰ ਦੇ। ਵਿਰਲੇ ਕੇਈ ਪਾਇਨ ਜਿਨ੍ਹਾਂ ਪਿਆਰੇ ਨੇਹ। ਜੀ ਬਹੁਤ ਜ਼ਰੂਰੀ ਕਿ ਆਪਾਂ ਆਪਣੇ ਆਪ ਨੂੰ ਦੇਖੀਏ ਕਿ ਕੀ ਮੈਂ ਸੱਚੀ ਮੁੱਚੀ ਬਦਲਣਾ ਚਾਹੁੰਦਾ, ਕੀ ਮੇਰੇ ਵਾਸਤੇ ਸਭ ਤੋਂ ਜ਼ਰੂਰੀ ਇਹੀ ਕੰਮ, ਕਿ ਮੇਰੇ ਅੰਦਰ ਬਦਲਣ ਲਈ, ਬਦਲਣ ਦੀ ਇੱਛਾ ਬਹੁਤ ਜ਼ੋਰਾਂ ਨਾਲ ਧੜਕਦੀ, ਜੀਂਦੀ, ਜਾਗਦੀ, ਕਿ ਕੀ ਮੇਰੇ ਅੰਦਰੋਂ ਧੜਕਦੀ, ਜੀਂਦੀ, ਜਾਗਦੀ, ਕਿ ਜਾਂ ਉਹਨੂੰ ਔਖੇ ਔਖੇ ਸਾਹ ਆਉਂਦੇ ਕਿ ਪਤਾ ਨਹੀਂ ਕਦੋਂ ਸਾਹ ਤੋੜ ਦੇਵੇ ਤੇ ਮੈਂ ਫਿਰ ਮੁੜ ਕੇ ਆਪਣੇ ਪੁਰਾਣੇ ਆਦਤਾਂ ਵਿੱਚ ਫਿਰ ਡਿੱਗ ਪਵਾਂ। That I fall back into my old habits. We should be very conscious, very awakened about our state of being. Is to receive the highest reward from life number one priority for me? Is the desire to be peaceful, to be loving, to be egoless, humble, compassionate? Is that desire the desire to realize the true self, soul, is so alive, so throbbing, so intensely vibrating within me, or is it suffocating? We have to sit down and evaluate ourselves. Nobody else is going to do this for us. And it's up to us which reward we want to receive from life. Mm-hmm. ਕਿਤੇ ਔਖੇ ਔਖੇ ਲੈਂਦੀ ਤੇ ਨਹੀਂ ਸਾਹ। Oh, my sister, friends, is the desire to transform, to realize our soul, is it vibrant within you or is it feeling suffocated? ਕਿਤੇ ਔਖੇ ਔਖੇ ਲੈਂਦੀ ਤੇ ਨਹੀਂ ਸਾਹ, ਨੀ ਭੈਣੇ ਇੱਛਾ ਬਦਲਣ ਦੀ। ਜਿੰਨਾ ਚਿਰ ਆਪਣੀ ਸੁਰਤੀ ਮਨ ਤੋਂ ਆਜ਼ਾਦ ਨਹੀਂ ਹੁੰਦੀ, ਆਪਾਂ ਕਦੀ ਸੁਖੀ ਨਹੀਂ ਹੋ ਸਕਦੇ, ਕਦੀ ਵੀ। ਲੱਖ ਜਨਮ ਆਉਂਦੇ ਜਾਂਦੇ ਰਹੀਏ ਤੇ ਰੱਬ ਜਾਣਦਾ ਹੈ ਕਿੰਨੀ ਵਾਰ ਆਪਾਂ ਆਏ ਤੇ ਕਿੰਨੀ ਵਾਰ ਖਾਲੀ ਮੁੜ ਗਏ, ਪਰ ਪਿਛਲੀ ਵਾਰ ਜ਼ਰੂਰ ਨਹੀਂ ਖਾਲੀ ਮੁੜੇ ਹੋਵਾਂਗੇ, ਤਾਂ ਹੀ ਅੱਜ ਸਾਰੇ ਉਹਦੇ ਚਰਨਾਂ 'ਚ ਬੈਠੇ ਹਾਂ।